Hello, I'm Jas and she is Gurcharan. ਉਹਨੇ ਆਪਣਾ ਜਿਹੜਾ ਫੇਸ ਆ ਉਹ ਛੁਪਾ ਲਿਆ। ਤੇ ਹੁਣ ਅਸੀਂ, ਤੁਹਾਨੂੰ ਪਤਾ ਕਿੱਥੇ ਚੱਲੇ ਆ? ਹੁਣ ਅਸੀਂ ਚੱਲੇ ਆ ਕਿੱਥੇ?
ਪੇਸਟਰੀ ਖਾਣ।
ਪੇਸਟਰੀ ਖਾਣ। ਮਤਲਬ ਇੰਨਾ ਜ਼ਿਆਦਾ ਸਟਰਗਲ ਕਰਨਾ ਪੈ ਰਿਹਾ, I don't know ਕਿ ਪੇਸਟਰੀ ਵਾਲੀ ਦੁਕਾਨ ਕਿੱਥੇ ਆ। I don't know, ਨਹੀਂ, we don't know also, but ਕੋਈ ਗੱਲ ਨਹੀਂ, ਇਹ ਸਟਰਗਲ ਜਾਰੀ ਰਹੇਗਾ। ਦੇਖਦੇ ਹਾਂ ਸਾਨੂੰ ਕਿੱਥੇ ਮਿਲਦੀ ਆ ਪੇਸਟਰੀ।
ਪੇਸਟਰੀ ਖਾ ਕੇ ਰਵਾਂਗੇ।
ਇਹ ਮੇਰਾ ਪਹਿਲਾ vlog ਹੈ, ਸੋ ਜੋ ਵੀ ਹੈ ਨਾ, ਮਤਲਬ ਗਲਤੀ ਫਲਤੀ ਮਾਫ ਕਰਿਓ। ਬਾਕੀ ਦੇਖਦੇ ਹਾਂ ਕਿੱਥੇ ਮਿਲਦੀ ਆ ਸਾਨੂੰ ਪੇਸਟਰੀ। ਓਕੇ, ਪਹਿਲਾਂ ਅਸੀਂ ਹੋਟਲ ਤੇ ਪੁੱਛਿਆ, ਉੱਥੇ ਵੀ ਨਹੀਂ ਮਿਲੀ। ਉਹ ਕਹਿੰਦੇ ਨਹੀਂ, ਇੱਥੇ ਨਹੀਂ ਮਿਲਣੀ। ਹੁਣ ਦੇਖਦੇ ਹਾਂ ਆਪਾਂ ਸਾਨੂੰ ਕਿੱਥੇ ਮਿਲਦੀ ਹੈ ਪੇਸਟਰੀ। ਓਕੇ, ਦੀਆਂ ਕਾਫੀ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ, ਹਨਾ? ਐਂਡ ਆਹ ਵੀ ਇੱਥੇ ਮਿਲ ਜੂ ਸ਼ਾਇਦ ਪੇਸਟਰੀ। ਆਇਓ, ਕੇਕ ਵਾਲੀ ਦੁਕਾਨ ਮਿਲ ਗਈ ਸਾਨੂੰ, ਬੇਕਰੀ।
ਉਧਰ ਨੂੰ ਕਰਦੇ ਆ।
ਐਂਡ ਹੁਣ ਆਪਾਂ ਚੱਲਦੇ ਹਾਂ ਕਿੱਥੇ? ਕੇ ਪੇਸਟਰੀ ਲੈਣ। ਚਲੋ, ਹੁਣ ਆਪਾਂ ਪੇਸਟਰੀਜ਼ ਲੈ ਲਈਆਂ ਨੇ ਕਿ ਮੈਨੂੰ ਚਾਕਲੇਟ ਹੀ ਨਹੀਂ ਮਿਲੀ। ਦੇਖੋ, ਇਹਨੇ ਪਹਿਲਾਂ ਹੀ ਚਾਕਲੇਟ ਹੀ ਲੈ ਲਈ।
ਤੇ ਮੈਨੂੰ
ਤੇ ਇਹਨੇ, ਅੱਛਾ, ਤੂੰ ਇਹ ਲੈਣੀ ਹੈ?
ਨਹੀਂ, ਉਹ
ਤਾਂ ਮੈਨੂੰ ਇਹ ਵਾਲੀ ਮਿਲ ਰਹੀ ਆ, ਬਟ ਕੋਈ ਗੱਲ ਨਹੀਂ, ਆਪਾਂ ਇੰਜੋਏ ਕਰਾਂਗੇ।
ਮੇਰੀ ਉਹ ਆ।
ਦੇਖੋ, it's bakery and ਇੱਥੇ ਕਾਫੀ ਸਾਰੀਆਂ ਸੋਹਣੀਆਂ ਸੋਹਣੀਆਂ ਡਿਸ਼ਿਜ਼, ਚੀਜ਼ਾਂ ਨੇ, ਬਟ ਕੋਈ ਨਹੀਂ, ਹੁਣ ਅਸੀਂ ਖਾ ਲਈਏ, ਫਿਰ ਮਿਲਦੇ ਹਾਂ। ਜਿਸ ਹਿਸਾਬ ਨਾਲ ਇਹ ਬੇਕਰੀ ਸੀ ਤਾਂ ਮੈਨੂੰ ਤਾਂ ਲੱਗਦਾ ਸੀ ਕਿ ਇੱਥੇ ਬਹਿਣ ਨੂੰ ਜਗ੍ਹਾ ਸਾਨੂੰ ਨਹੀਂ ਮਿਲੇਗੀ, ਬਟ ਦੇਖੋ, ਸਾਨੂੰ ਬਹਿਣ ਨੂੰ ਵੀ ਜਗ੍ਹਾ ਮਿਲ ਗਈ। ਹਾਂ, ਜ਼ਿਆਦਾ, ਬਟ ਫਿਰ ਵੀ ਘੈਂਟ ਆ, ਵਧੀਆ। ਸੋ ਆਇਓ, ਤੁਸੀਂ ਵੀ ਖਾ ਲਓ। ਗੁਰਚਰਨ ਜੀ।
ਚਲੋ ਜੀ, ਬਹੁਤ
ਚਲੋ, ਹੁਣ ਅਸੀਂ ਖਾ ਕੇ ਫਿਰ ਮਿਲਦੇ ਹਾਂ। ਥੋੜ੍ਹੀ ਜਿਹੀ ਮੈਂ ਖਾ ਚੁੱਕੀ ਹਾਂ। ਮੈਂ ਕਿਹਾ ਕਿ ਮੈਂ ਇਕੱਲੀ ਕਿਉਂ ਖਾਵਾਂ, ਹਨਾ? ਸੋ ਤੁਹਾਨੂੰ ਵੀ ਖਵਾਉਣੀ ਚਾਹੀਦੀ, because ਤੁਸੀਂ ਹੁਣ ਸਾਡੇ ਨਾਲ ਪੇਸਟਰੀਆਂ ਲੈਣ, ਸਾਡੇ ਨਾਲ ਹੀ ਸਟਰਗਲ ਕੀਤਾ। ਸੋ ਖਾ ਲਓ। ਆ ਵੀ ਖਾ ਲਓ। ਰਹਿਣ ਦਿਓ, ਇਹ ਨਾ ਖਾਓ, ਆਹੀ ਖਾਵਾਂਗੇ। ਇਹ ਕਹਿ ਰਹੇ ਨੇ ਕਿ ਅਸੀਂ ਵਲੌਗ ਦੇ ਵਿੱਚ ਨਹੀਂ ਆਣਾ, ਮਤਲਬ ਕਿ ਮੇਰੀ ਫੋਟੋ ਨਾ ਲਈ, ਇਸ ਕਰਕੇ ਆਪਾਂ ਬਸ ਆਪਣੇ ਵਾਲੀ ਖਾਵਾਂਗੇ, ਇਹਦੇ ਵਾਲੀ ਨਹੀਂ ਖਾਣੀ। ਦੇਖੋ ਦੇਖੋ, ਮੇਰਾ ਹਨਾ ਹਜੇ ਇੰਨਾ ਸਾਰਾ ਪਿਆ ਆ ਤੇ ਇਹਦਾ ਦੇਖੋ ਕਿੰਨੇ ਭੁੱਖੜ ਬੰਦੇ ਨੇ, ਬਹੁਤ ਜ਼ਿਆਦਾ।
ਕੱਲ ਮੈਂ ਖਾਣ ਤੋਂ ਧਿਆਨ ਦੇ ਰਹੀ ਹਾਂ।
ਚਲੋ, ਹੁਣ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਚੁੱਕੇ ਹਾਂ, ਸੋ ਹੁਣ ਆਪਾਂ ਖਾ ਲਈਏ। ਸੋ ਹਾਂਜੀ ਫਰੈਂਡਸ, ਆਪਾਂ ਖਾਣ ਆਏ ਸੀ ਪੇਸਟਰੀਆਂ ਤੇ ਹੁਣ ਆਪਾਂ ਖਾ ਲਈਆਂ। ਦੇਖੋ, ਇਹ ਖਾਲੀ ਹੋ ਚੁੱਕੀਆਂ ਨੇ। ਦੇਖੋ ਕਿਵੇਂ ਮਾਂਜਦੀਆਂ ਨਾ ਭੁੱਖੇ ਬੰਦੇ। ਗੁਰਚਰਨ ਹੁਣੀ ਜ਼ਿਆਦਾ ਨੇ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਨਿਬੇੜਤੀ।
ਨਹੀਂ, ਭੁੱਖ ਲੱਗੀ ਸੀ ਯਾਰ। ਇਹਨੇ ਘੱਟ ਖਾਧੀ, ਦੇਖੋ ਇਹਨੇ ਲੇਟ ਖਤਮ ਕੀਤੀ।
ਇਦਾਂ ਹੀ ਆ ਫਿਰ, ਆਪਾਂ ਇਦਾਂ ਥੋੜ੍ਹੀ ਖਾਣਾ ਹੁੰਦਾ। ਅੱਜ ਸਾਡੀ ਬੱਸ ਹੈ ਜਿਹੜੀਆਂ ਅਸੀਂ ਦੋ ਬੱਸਾਂ ਲਗਾਤੀਆਂ ਤੇ ਹੁਣ ਅਸੀਂ ਪੇਸਟਰੀਆਂ ਖਾ ਕੇ ਹੁਣ ਅਸੀਂ ਤੀਜੀ ਬੱਸ ਫੜਨੀ ਆ, ਮਤਲਬ ਹੁਣ ਅਸੀਂ ਬੱਸ ਸਟੈਂਡ ਚੱਲੇ ਆ, ਹਨਾ?
ਅਭੀ ਤੀਸਰੀ। And we are on the way of the best land.
ਠੀਕ ਹੀ ਸਾਨੂੰ ਯਾਰ ਅੰਗਰੇਜ਼ੀ ਨਹੀਂ ਆਉਂਦੀ ਹਨਾ, ਤਾਂ ਇਹਦਾ ਮਤਲਬ ਇਹ ਥੋੜੀ ਆ ਕਿ ਤੁਸੀਂ, ਹਾਂ ਕੋਈ ਗੱਲ ਨਹੀਂ, ਅਸੀਂ ਐਡਜਸਟ ਕਰ ਲਾਂਗੇ।
ਬਸ ਐਡਜਸਟ ਕਰ ਲਿਓ।
ਸੋ ਉਹ ਦੇਖੋ ਭਾਈ ਕਿੱਦਾਂ ਝੱਕ ਜਾਂਦਾ,
ਖੋਲੂ ਕੋਈ ਖੋਲੂ
ਨਹੀਂ ਖਾਂਦਾ।
ਪਤਾ ਹੀ ਨਹੀਂ ਲੈਣਾ ਹੈ।
ਚਲੋ ਕੋਈ ਨਹੀਂ, ਜੋ ਕਰਮਾਂ 'ਚ ਹੋਇਆ ਫੇਰ ਕੀ ਕਰ ਸਕਦੇ ਆ।
ਯਾ ਪਰ ਅਭੀ ਇਹ ਕਾਂਟ ਯੂਜ਼।
ਲਓ ਜੀ ਵੇਖੋ ਆਂਟੀ ਜੀ ਸਾਨੂੰ ਕਹਿ ਰਹੇ ਨੇ ਕਿ ਵਲੌਗ ਬਣਾਉਂਦੇ ਹੋ ਤੇ ਫੋਨ ਆ ਤੁਹਾਡਾ ਕੋਈ ਖੋਲੂਗਾ। ਹੁਣ ਦੇਖਦੇ ਆ ਕੌਣ ਖੋਂਦਾ ਤੇ ਕੌਣ ਨਹੀਂ ਖੋਂਦਾ। ਲਓ ਜੀ ਆਪਾਂ ਬੱਸ ਸਟੈਂਡ ਪਹੁੰਚ ਚੁੱਕੇ ਆ। ਪਹੁੰਚ ਗਏ ਨਾ ਗੁਰਚਰਨ ਆਪਾਂ ਬੱਸ ਸਟੈਂਡ? ਉਹ ਰੈੱਡ ਜੀ ਬੱਸ ਤੇ,
ਤੇ ਕੁੜੀ ਸਾਰੇ ਰਸਤੇ ਗਾਣੇ ਗਾਉਂਦੀ ਹੀ ਆਈ ਹੈ ਕਿਉਂਕਿ ਇਹ ਬਹੁਤ ਜ਼ਿਆਦਾ ਖੁਸ਼ ਹੈ ਪੇਸਟਰੀਜ਼ ਖਾ ਕੇ।
ਉਹ ਰੈੱਡ ਬੱਸ ਤੇ ਚੜਨਾ ਹੁਣ ਆਪਾਂ, ਠੀਕ ਹੈ। ਹੁਣ ਆਪਾਂ ਬੱਸ ਦੇ ਕੋਲ ਪਹੁੰਚ ਗਏ ਆ। ਓਕੇ ਬਾਏ ਬਾਏ, ਫਿਰ ਮਿਲਦੇ ਆ।